ਇਹ ਹੁਣ ਤੱਕ ਪੰਜਾਬ ਦੇ ਵਿੱਚ ਕੀਤਾ ਹੋਇਆ ਸਭ ਤੋਂ ਵੱਡਾ ਸੜਕ ਨਿਰਮਾਣ ਹੈ ਜੀ। ਪਹਿਲਾਂ ਅਸੀਂ 19,373, 19373 ਕਿਲੋਮੀਟਰ ਸੜਕਾਂ ਜਿਹੜੀਆਂ ਪਿੰਡਾਂ ਦੀਆਂ, ਉਹਨਾਂ ਵਾਸਤੇ 4092 ਕਰੋੜ ਦਾ ਪ੍ਰੋਜੈਕਟ ਜਿਹੜਾ ਉਹ ਸ਼ੁਰੂ ਕੀਤਾ ਸੀਗਾ, ਜੋ ਕੁਝ ਚੱਲ ਰਿਹਾ ਹੁਣ ਇਸ ਵਕਤ। ਤੁਹਾਡੇ ਕੋਲੇ ਵੀਡੀਓਜ਼ ਵੀ ਆਉਂਦੀਆਂ ਹੋਣੀਆਂ ਸੜਕਾਂ ਬਣਦਿਆਂ ਦੀਆਂ। ਹੁਣ ਇਹਦੇ ਵਿੱਚ ਐਡ ਕਰਕੇ ਅਸੀਂ ਟੋਟਲ 44,920 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਬਣਾਉਣ ਜਾ ਰਹੇ ਹਾਂ। PWD ਦੀਆਂ ਹੈਗੀਆਂ ਨੇ ਜੀ, ਜਿਹਨੂੰ ਪਲਾਨ ਰੋਡਸ ਕਹਿੰਦੇ ਆ ਆਪਾਂ, ਜਿਹੜੀਆਂ ਲਿੰਕ ਰੋਡ ਤੋਂ ਵੱਡੀਆਂ ਹੁੰਦੀਆਂ, ਕੋਈ 12 ਫੁੱਟੀ ਹੈ, ਕੋਈ 18 ਫੁੱਟੀ ਹੈ, 2829 ਕਿਲੋਮੀਟਰ। ਰੂਰਲ ਲਿੰਕ ਰੋਡਸ 18,545, ਇਹ PWD ਕਰ ਰਿਹਾ ਜੀ। ਮੰਡੀ ਬੋਰਡ, ਪੰਜਾਬ ਮੰਡੀ ਬੋਰਡ ਜਿਹੜਾ ਹੈ, 22,291 ਕਿਲੋਮੀਟਰ। ਤੇ ਮਿਊਨਿਸਪਲ ਕਾਰਪੋਰੇਸ਼ਨ, ਮਿਊਨਿਸਪਲ ਕੌਂਸਲਸ, ਨਗਰ ਪੰਚਾਇਤਾਂ, ਅਰਬਨ ਰੋਡਸ ਜਿਹੜੀਆਂ ਨੇ, ਉਹ 1255 ਕਿਲੋਮੀਟਰ। ਇਹ ਪਾ ਕੇ ਟੋਟਲ 44,920 ਕਿਲੋਮੀਟਰ ਜਿਹੜਾ ਹੈ, 16,209 ਕਰੋੜ ਰੁਪਏ ਕੁਆਲਿਟੀ ਸੜਕਾਂ ਤੇ ਲੱਗ ਰਿਹਾ। 7727 ਕਰੋੜ ਰੁਪਏ ਇਕੱਲਾ PWD ਦਾ। ਮੈਂ ਪੰਜਾਬ ਦੇ ਸਾਰੇ ਸੜਕਾਂ ਦੇ ਠੇਕੇਦਾਰਾਂ ਨੂੰ ਟੈਗੋਰ ਥੀਏਟਰ ਦੇ ਵਿੱਚ ਬੁਲਾਇਆ ਸੀਗਾ, ਕਿਉਂਕਿ ਉਹਨਾਂ ਨੂੰ ਹੀ ਮਿਲਣੇ ਟੈਂਡਰ, ਜਿੰਨੇ ਵੀ ਪੰਜਾਬ ਦੇ ਹੈਗੇ ਨੇ ਟੈਂਡਰ ਉਹਨਾਂ ਚੋਂ ਹੀ ਮਿਲਣੇ ਆ ਕਿਸੇ ਨਾ ਕਿਸੇ ਨੂੰ। ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਹਾਡੇ ਤੋਂ ਕੋਈ ਕਮਿਸ਼ਨ ਨਹੀਂ ਲਿਆ ਜਾਊਗਾ। ਤੁਹਾਨੂੰ ਜਦੋਂ ਸੜਕ ਬਣਾਓਗੇ, ਕੋਈ ਤੁਹਾਡੇ ਕੋਲੇ PWD ਦਾ, ਮੰਡੀ ਬੋਰਡ ਦਾ ਜਾਂ ਕੋਈ ਅਫਸਰ, ਕੋਈ ਇਦਾਂ ਦਾ ਬਾਬੂ ਆ ਕੇ ਤੁਹਾਡੇ ਤੋਂ ਕੋਈ ਪੈਸੇ ਨਹੀਂ ਮੰਗੂਗਾ। ਤੁਸੀਂ ਸੜਕ ਦੇ ਵਿੱਚ ਕੁਆਲਿਟੀ ਵਾਲੇ ਪਾਸੇ ਸਮਝੌਤਾ ਨਾ ਕਰਿਓ। ਸੜਕਾਂ ਬਣਨ ਲੱਗੀਆਂ ਤਾਂ ਅਸੀਂ ਇੱਕ ਫਲਾਈਂਗ ਸਕੁਐਡ ਬਣਾਇਆ, CM flying squad. ਉਹ ਜਾ ਕੇ ਚੈੱਕ ਕਰਦੇ ਕਿ ਕੁਆਲਿਟੀ ਇਹਦੀ ਜਿਹੜੀ ਜੋ ਸੜਕ ਬਣ ਰਹੀ ਹੈ, ਉਹਦੇ ਵਿੱਚ ਪ੍ਰੋਪਰ ਮਾਤਰਾ 'ਚ ਲੁੱਕ, ਬਜਰੀ, ਜੋ ਵੀ ਮਟੀਰੀਅਲ ਪੈਂਦਾ, ਉਹ ਹੈਗਾ ਜਾਂ ਨਹੀਂ। ਪਿਛਲੇ ਦਿਨੀਂ ਮੀਡੀਆ ਦੇ ਵਿੱਚ ਖਬਰ ਵੀ ਆਈ ਸੀ ਕਿ ਅਸੀਂ ਇੱਕ ਠੇਕੇਦਾਰ ਦਾ ਟੈਂਡਰ ਵੀ ਕੈਂਸਲ ਕਰਤਾ ਤੇ ਉੱਥੇ ਅਧਿਕਾਰੀਆਂ ਨੂੰ ਵੀ ਸਸਪੈਂਡ ਕਰਤਾ, ਪ੍ਰੋਪਰ ਕੁਆਲਿਟੀ 'ਚ ਨਿਕਲਿਆ ਨਹੀਂ ਹੈਗਾ ਮਟੀਰੀਅਲ। ਤਾਂ ਅੱਜ ਮੈਂ ਤੁਹਾਡੇ ਜ਼ਰੀਏ ਫੇਰ ਬੇਨਤੀ ਕਰਨੀ ਚਾਹੁੰਦਾ, ਕਿਰਪਾ ਕਰਕੇ ਜਿੰਨਾ ਕੁ ਵੀ ਤੁਹਾਡਾ ਦਸਵੰਧ ਹੈ ਤੁਹਾਨੂੰ ਮਿਲ ਜਾਊਗਾ, ਪਰ ਘੱਟੋ ਘੱਟ ਕੁਆਲਿਟੀ ਦੇ ਵਿੱਚ ਕੋਈ ਹੇਰ ਫੇਰ ਜਾਂ ਕੋਈ ਉੱਪਰ ਨੀਚੇ ਨਾ ਕਰਿਓ। ਪਿੰਡਾਂ ਦੀਆਂ ਪੰਚਾਇਤਾਂ, ਪਿੰਡਾਂ ਦੇ ਸਰਪੰਚ ਸਾਹਿਬਾਨ ਮਤਾ ਪਾ ਕੇ ਦੇਣਗੇ। ਜੇ ਦੋ ਪਿੰਡਾਂ ਨੂੰ ਸੜਕ ਜਾਂਦੀ ਹੈ, ਦੋਨੇ ਪਿੰਡਾਂ ਦੀਆਂ ਪੰਚਾਇਤਾਂ ਮਤਾ ਪਾ ਕੇ ਦੇਣਗੀਆਂ ਕਿ ਅਸੀਂ ਸੈਟੀਸਫਾਈਡ ਹਾਂ ਇਸ ਸੜਕ ਦੇ ਮਟੀਰੀਅਲ ਤੋਂ, ਫੇਰ ਅਸੀਂ ਪੈਸੇ ਰਿਲੀਜ਼ ਕਰਾਂਗੇ। 5 ਸਾਲਾਂ ਦੇ ਮੁਰੰਮਤ ਦਾ ਕਲੌਜ਼ ਵੀ ਉਹਦੇ ਵਿੱਚ ਹੈ, ਠੇਕੇਦਾਰ ਨਹੀਂ ਕਰਨੀ। ਜੇ ਪਹਿਲਾਂ ਹੀ ਵਧੀਆ ਬਣਾ ਦੇ ਤਾਂ 5 ਸਾਲ ਮੁਰੰਮਤ ਕਰਨ ਦੀ ਲੋੜ ਹੀ ਨਹੀਂ ਪੈਣੀ। ਸੋ ਉਹਦਾ ਇਨਕਲੂਡਡ ਹੈ ਉਹਦਾ ਪੈਸਾ ਜਿਹੜਾ ਉਹਦੇ ਵਿੱਚ, ਰਿਪੇਅਰ ਵੀ ਉਸੇ ਨੂੰ ਕਰਨੀ ਪਊਗੀ ਫਿਰ। ਵਰਲਡ ਲੈਵਲ ਦੇ ਜਿਹੜੇ ਗੁਣਵੱਤਾ ਦੇ ਮਾਪਦੰਡ ਨੇ।